ਸਾਚੀ ਗਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਮੈਂ ਦੱਸਣਾ ਚਾਹਣਾ ਸੰਦੀਪ ਬਾਈ ਦੀ ਯਾਦ ਦੇ ਵਿੱਚ ਨੰਗਲੰਦਿਆਂ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ 11 ਫਰਵਰੀ ਯਾਨੀ ਕਿ ਕੱਲ ਨੂੰ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਮੰਣ ਕੇ ਸੰਦੀਪ ਬਾਈ ਦੇ ਟੂਰਨਾਮੈਂਟ ਤੇ ਜਰੂਰ ਪਹੁੰਚੋ ਹਮਾ ਆ ਕੇ ਜਿਵੇਂ ਬਾਈ ਦੀ ਹੁੰਦੇ ਪਹੁੰਚਦੇ ਸੀ ਅੱਜ ਵੀ ਬਾਈ ਆਪਣੇ ਚ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀਰ ਜਿਵੇਂ ਹਰਿਆਣੇ ਤੋਂ ਦੂਰ ਦੂਰੋਂ ਸਾਰੇ ਪੰਜਾਬ ਦੇ ਵੀਰ ਸਾਰੇ ਪਹੁੰਚਦੇ ਸੀ ਉਹਨੂੰ ਚਾਹਣ ਵਾਲੇ ਤੇ ਮੇਲੇ 'ਚ ਜ਼ਰੂਰ ਹਾਜ਼ਰੀ ਲਵਾਇਓ ਬੇਨਤੀ ਸਾੜੀ ਹੱਥ ਜੋੜ ਕੇ ਸੰਦੀਪ بھائی ਦਾ ਟੂਰਨਾਮੈਂਟ ਕਿਉਂਕਿ ਦਰਸ਼ਕ ਵੀਰਾਂ ਨਾਲ ਲੋਕਾਂ ਨਾਲ ਚ ਰੱਬ ਵਾਸਦਾ ਇਹਨਾਂ ਨਾਲ ਕਾਮਯਾਬ ਹੁੰਦਾ ਤੇ ਮੈਂ ਬੇਨਤੀ ਕਰ ਹੱਥ ਜੋੜ ਕੇ ਕਿ ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀ ਲਵਾਇਓ ਤੇ ਸਾਰੇ ਜ਼ਰੂਰ ਪਹੁੰਚੋ ਮੇਰਾ ਵੀਰ ਕੱਲ ਨੂੰ ਤੇ ਬਹੁਤ ਵਧੀਆ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਤਕਰੀਬਨ ਸਾਰੀ ਪਲੇਅਰ ਖੇਡਣਗੇ ਜੇ ਕਿਸੇ 플레이ਰ ਦੀ ਇੰਜਰੀ ਹੋ ਵੀ ਉੱਥੇ ਜ਼ਰੂਰ ਹਾਜ਼ਰ ਲਵੋ ਮੇਰੇ ਵੀਰੋ ਤੇ ਜ਼ਰੂਰ ਆਇਓ ਤੁਸੀਂ ਵੀ ਥੋੜਾ ਜਿਹਾ ਪਹੁੰਚਣਾ ਬਹੁਤ ਜ਼ਰੂਰੀ ਆ ਕਿਉਂਕਿ ਲੋਕਾਂ ਨਾਲ ਮੇਲਾ ਸਫਲ ਹੁੰਦਾ ਤੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀਰੇ ਜ਼ਰੂਰ ਪਹੁੰਚੋ ਮੇਰੇ ਸਾਰੇ ਵੀਰ ਜ਼ਰੂਰ ਪਹੁੰਚੋ ਬਾਈ ਦੇ ਟੂਰਨਾਮੈਂਟ ਤੇ ਕੱਲ ਨੂੰ ਨੰਗਲੰਬੀਆਂ ਦੇ ਵਿੱਚ